ਜਪ ਜੀ ਸਾਹਿਬ ਇੱਕ ਓੰਕਾਰ ਸਤਨਾ ਕਰਤਾ ਪੁਰਖ ਨਿਰਪਉ ਨਿਰਵੈਰ ਅਕਾਲ ਮੂਰਤ ਅਜੂਨੀ ਸਭੰ ਗੁਰ ਪ੍ਰਸਾਦਿ ਜਪ ਆਦ ਸੱਚ ਜੁਗਾਦ ਸੱਚ ਹੈ ਤੇ ਸੱਚ ਨਾਨਕ ਹੋਸੀ ਪੀ ਸੱਚੀ ਸੋਚੇ ਸੋਚ ਨਾ ਹੋਈ ਜੇ ਸੋਚੀ ਲਖ ਵਾਰੀ ਚੁੱਪੇ ਚੁੱਪ ਨਾ ਹੋਈ ਜੀ ਲਈ ਰਹਾ ਮੁਤਾ ਭੁਖਿਆ ਭੁਖ ਨਾ ਉਤਰੀ ਜੇ ਬੰਨਾ ਪੁਰਿਆ ਪਾ ਸਸ ਸੇ ਸੰਯਾਰ ਨਾ ਪਾ ਲੱਕ ਹੋਈ ਤਾਂ ਇੱਕ ਨਾ ਚੱਲੇ ਨਾ ਇਨ ਸੱਚਿਆ ਰਹੀਏ ਕਿ ਕੁੜੇ ਟੁੱਟੇ ਪਾਲੀ ਹੁਕਮ ਰਜ਼ਾਈ ਚੱਲਣਾ ਹਕਮਤ ਲਿਖਿਆ ਨਾ ਹੁਕਮੀ ਹੋਵਨ ਆਕਾਸ ਹੁਕਮ ਨਾ ਕਹਿਆ ਜਾ ਹੁਕਮੀ ਹੋਵਨ ਜੀ ਹੁਕਮ ਲੈ ਬੜਿਆ ਹੁਕਮੀ ਉਤਮ ਨੀਚ ਹੁਕਮ ਲਿਖ ਦੁਖ ਸੁਖ ਪਾਈਏ ਇੱਕ ਨਾ ਹੁਕਮੀ ਬਖਸੀਸ ਇੱਕ ਹੁਕਮੀ ਸਦਾ ਪਵਾਈਏ ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਈ ਨਾਨਕ ਹੁਕਮੇ ਜੇ 부ਝੈ ਤਾਂ ਹੋਵੇਂ ਕਹਿ ਨਾ ਕੋਈ ਕਾਵੇ ਕੋ ਤਾਨ ਹੋਵੇ ਕਿਸ ਤਾਨ ਗਾਵੇ ਕੋ ਦਾਤ ਜਾਣੇ ਨਿਸ਼ਾਨ ਗਾਵੇ ਕੋ ਗੁਣ ਵਡਿਆਈਆਂ ਚ ਕਾਵੇ ਕੋ ਵਿਦਿਆ ਵਿਖੰਬੇ ਚਾ ਗਾਵੇ ਕੋ ਸਾਜ ਕਰੇ ਤਨ ਕੇ ਕਾਵੇ ਕੋ ਜੀ ਲੈ ਫਿਰ ਦੇ ਕਾਵੇ ਕੋ ਜਾਪੇ ਦਿਸੇ ਦੂਰ ਗਾਵੇ ਕੋ ਵੇਖੇ ਆਗਰਾ ਹਦੂ ਕਥਨਾ ਕਥੀ ਨਾ ਆਵੇ ਤੋੜ ਕਥ ਕਥ ਕਥੀ ਕੋਤੀ ਕੋਟ ਕੋ ਦਿੰਦਾ ਦੇ ਲੈਂਦੇ ਥਕ ਪਾਹ ਜੋਗਾ ਜਗੰਤਰ ਖਾਈ ਖਾਹੇ ਹੁਕਮੇ ਹੁਕਮ ਚਲਾਏ ਰਾਤ ਨਾਮ ਤੇ ਵਿਕਸੇ ਵੀ ਪਰਵਾ ਸਾਚਾ ਸਾਹਿਬ ਸਾਚ ਨਾਹੀਂ ਆਕਿਆ ਪਾਉ ਅਫਾਰੀ ਹੱਥੇ ਮੰਗੇ ਹੇ ਤੇ ਦਾਤ ਕਰੇਗਾ ਤਾਰੀ ਫੇਰ ਕੇ ਅੱਗੇ ਰੱਖੀਏ ਜਿਤ ਜਿਤ ਸੈ ਦਰਬਾਰੀ ਉਹਾਂ ਕੇ ਬੋਲਣ ਬੋਲੀ ਏ ਜਿਤ ਸੁਣ ਕਰੇ ਪਿਆਰੀ ਅੰਮ੍ਰਿਤ ਵੇਲਾ ਸਚ ਨਾਮ ਵਢਾਈ ਵਿਚਾਰੀ ਕਰਮੀ ਆਵੇ ਕਪੜਾ ਨਦਰੀ ਮੋ ਵਾਦ ਨਾਨਕ ਇਹ ਮੈਂ ਜਾਣੀਏ ਸਭ ਆਪੇ ਸਚਿਆਈ ਆਪਿਆ ਨਾ ਜਾਏ ਕੀਤਾ ਨ ਹੋਏ ਆਪੇ ਆਪਣੀ ਰੰਜਨ ਸੋਏ ਜਿਨ세 ਵੇ ਆਤਿਨ ਪਾਇਆ ਨਾਨਕ ਗਾਵੀਏ ਗਵੀਅਨੀ ਭਾਰੇ ਗਾਵੀਏ ਸੁਣੀਏ ਮਨ ਰੱਖੀਏ ਪਾ ਦੁਖ ਪਰ ਹਰ ਸੁਖ ਕਰ ਲੈ ਜਾਏ ਗੁਰਮੁਖ ਨਾਦੰ ਗੁਰਮੁਖ ਵੇਦੰ ਗੁਰਮੁਖ ਰਹੀ ਅਸਮਾਈ ਗੁਰੇਸਰ ਗੁਰ ਕੋ ਰਖ ਬਰਮਾ ਗੁਰ ਪਾਰਬਤੀ ਮਾਈ ਜੇ ਹੋਂ ਜਾਣਾ ਆਖਾ ਨਹੀਂ ਤੈਨਾ ਤਤ ਨਜਾਈ ਗੁਰਾ ਇਕ ਦੇਹ ਬੁਝਾਈ ਸਭਨਾ ਜੀਆਂ ਕਾ ਇਕ ਦਾਤਾ ਸੋ ਮੈ ਵਿਸਰ ਨਜਾਈ ਇਰਤ ਨਾਵਾਂ ਜੇਤਸ ਪਾਵਾਂ ਵਿਣ ਪਾਣੇ ਕੀ ਨਾਇ ਕਰੀ ਜੇਤੇ ਸਿਰ ਠੋਪਾਈ ਵੇਖਾਂ ਬੇ ਕਰਮਾਂ ਕੀ ਮਿਲੇ ਲਈ ਮਤ ਵਿੱਚ ਰਤਨ ਜਵਾਹਰ ਮਾਣਿਕ ਜੇ ਇੱਕ ਗੁਰ ਕੀ ਸਿੱਖ ਸੋਣੂ ਗੁਰਾ ਇੱਕ ਦੇਹ 부ਝਾਈ ਸਭਨਾ ਦੀਆਂ ਕਾ ਇੱਕ ਦਾਤਾ ਸੋ ਮੈਂ ਵਿਸਰਨਾ ਜਾ ਇਹ ਜੁਗ ਚਾਰੇ ਆਰ ਜਾ ਉਹ ਦਸੋਨੀ ਹੋ ਨਵਾ ਖੰਡਾ ਵਿੱਚ ਜਾਣੀਏ ਨਾਲ ਚੱਲੇ ਸਭ ਕੋਈ ਚੰਗਾ ਨਾਮ ਰਖਾਏ ਕੇ ਜਸ ਕੀਰਤ ਜਗ ਲੇ ਜੇ ਤਿਸ ਨਦਰ ਨਾਇ ਵਈ ਤਾਂ ਬਾਤ ਨ ਪੁੱਛੇ ਕੀ ਗਿਤਾ ਅੰਦਰ ਕੀ ਟਕਰ ਕੋ ਸੀ ਦੋਸਤ ਰਹੇ ਨਾਨਕ ਨਿਰਗੁਣ ਗੁਣ ਕਰੇ ਭਗਵੰਤਿਆ ਗੁਣ ਦੇ ਤੇ ਹਾ ਕੋਈ ਨਾ ਸੋਚੀ ਜੇ ਤਿਸ ਗੁਣ ਕੋਈ ਕਰੇ ਸੁਣ ਐ ਸਿਧ ਪੀਰ ਸੁਰਨਾਥ ਸੁਣ ਐ ਕਰਤ ਤਵਲੀਆ ਕਾ ਸੁਣ ਐ ਦੀਪ ਲੋ ਪਾਤਲ ਸੁਣ ਐ ਕੋਨਾ ਸਕੇ ਕਾ ਨਾਮਕ ਪਗ ਤਾ ਸਦਾ ਵਿਗਾਸ ਸੁਣੇ ਦੁਖ ਪਾਪ ਕਾ ਨਾਸਿ ਸੁਨੇ ਹੈ ਇਸਰ ਬਰਮਾ ਇੰਦ ਸੁਨੇ ਹੈ ਮੁਕਤਲਾ ਹਰ ਮੰਤਿ ਸੁਨੇ ਜੋ ਗੁਜਗਤ ਤਨ ਤੇ ਸੁਨੇ ਸਾਸਤ ਸਿਮਰਤ ਵੇ ਨਾਮਕ ਪਗ ਤਾ ਸਦਾ ਵਿਗਾਸ ਸੁਣੇ ਦੁਖ ਪਾਪ ਕਾ ਨਾਸਿ ਸੁਣੇ ਸਤ ਸੰਤੋਖ ਗਿਆਨ ਸੁਣੇ ਅਕਸਤ ਕਾਇ ਸਿਨਾਹੇ ਸੁਣੇ ਪੜ ਪੜ ਪਾਵੇਂ ਮਾਨ ਸੁਣੇ ਲਾਭ ਹੈ ਸਹਿਜ ਤਿਆਜੀ ਨਾਨਕ ਪਗ ਤਾਂ ਸਦਾ ਵਿਗਾਸ ਸੁਣੇ ਦੂਖ ਫਤਕਾ ਨਾਸੀ ਸੁਣੇ ਸਰਾ ਗੁਨਾ ਕੇ ਦਾ ਸੁਣੇ ਸੇਖ ਤੀਰ ਪਾਤਸ਼ਾਹ ਸੁਨੇ ਅੰਧੇ ਪਾਵੇਂ ਰਹੂ ਸੁਨੇ ਹਾਥ ਹੋਵੇ ਅਸਗਾ ਨਾਨਕ ਪਗ ਤਾਂ ਸਦਾ ਵਿਗਾ ਸੁਨੇ ਦੂਖ ਪਾਪ ਕੋ ਨਾਸੀ ਮੰਨੇ ਕੀ ਗਤ ਕਹੀ ਨ ਜਾਏ ਜੇ ਕੋ ਕਹਿ ਪਿਛੇ ਤੋ ਛੁਟਾਏ ਕਾਗਦ ਕਲਮ ਨਾ ਲਖਣ ਹਾਰ ਮੰਨੇ ਕਾਹ ਕਰਨ ਵਿਚਾਰ ऐसा नाम निरंजन होए जेको मन जाने मन कोई मन ने सुरत होवे मन बुद्ध मन ने सगल पवन की सोधि मन ने मुह चोटा ना खाय मन ने जमकै साथ ना जाए ऐसा नाम निरंजन होए जेको मन जाने मन कोई मन ने मार्ग ठाक ना पाए ਮਨ ਮੇ ਪਤ ਸੁ ਪਰਿਗਟ ਜਾਈ ਮਨ ਮਗਨਾ ਚੱਲੇ ਪੰਥ ਮਨਨੇ ਕਰਮ ਸਿthi ਸੰਵੰਤ ਐਸਾ ਨਾਮ ਨਿਰੰਝਨ ਹੋਏ ਜੀ ਕੋ ਮਨ ਜਾਣੇ ਮਨ ਕੋਈ ਮਨਨੇ ਪਾਵੇ ਮੋ ਖੁਦਵਾਰ ਮਨਨੇ ਪਰਵਾਹ ਐਸਾ ਸਾਧਾਰੀ ਮਨਨੇ ਤਰੇ ਤਾਰੇ ਗੁਰ ਸਿਖ ਮਨਨੇ ਜਾਣੇ ਕਿ ਪਗਲੇ ਨਾ ਸਿਖ ऐसा नाम निरंजन होए जेको जे मन जाणै मन कोए पंच पर ज्ञान पंच पर ध्यान पंचतत्वे दर के मोहाने पंच सोह है दर राजा पंचत गुरु एक त्याने जेको कह करे विचार करते क कर करणै नहिं समा ਤੌਲ ਤਰਮ ਦਇਆ ਕਾ ਪੂਤ ਸੰਤੋਖ ਫਾਪ ਰਖਿਆ ਜਿਨ ਸੂਖ ਤੇ ਜੇ ਕੋ 부ਜੈ ਹੋਵੇ ਸਚਿਆਰ ਤਵਲੇ ਉਪਰ ਕੀ ਤਾ ਪਾਰੇ ਤਰਤੀ ਹੋਰ ਪਰ ਹੋਰ ਹੋਰ ਇਸਤੇ ਪਾਰਿ ਤਲ ਸਭ ਜੋ ਜੀ ਜਾਤ ਰੰਗਾ ਕੇ ਨਾਮ ਸਬਨਾ ਲਿਖਿਆ ਗੁੜੀ ਕਲਾ ਮਹਿ ਉਹਨੇ ਖਾ ਲਿਖ ਜਾਣੇ ਕੋਈ ਲੇਖਾ ਲਿਖਿਆ ਕੀਤਾ ਹੋ ਕੀਤਾ ਤਾਣ ਸਵਾਲ ਹੋ ਰੂਪ ਕੀਤੀ ਦਾਤ ਜਾਣੇ ਕੋਣ ਕੋ ਕੀਤਾ ਪਸਾਉ ਇੱਕੋ ਕਵਾ ਸਿਸਤੇ ਹੋਏ ਲਖ ਦਰਿਆ ਕੁਦਰਤ ਕਵਣ ਕਹਾ ਵਿਚਾਰ ਵਾਰਿਆ ਨਾ ਜਾਵਾ ਇੱਕ ਵਾਰ ਜੋ ਤੁਤ ਪਾਵੈ ਸਾਈ ਭਲੀ ਕਾ ਤੂੰ ਸਦਾ ਸਲਾਮਤ ਮਿਰਨ ਕਾ असंख जप असंख पाव असंख पूजा सकत पाव असंख ग्रंथ मुख वेद पाठ असंख जोग मन रहेगा से असंख भगत गुण ज्ञान विचार असंख सती असंख दाता असंख सूर मू पख सा असंख मौनली विलाय कार कुदरत कवन कहाँ विचार बार देखवा जो तुद तो पावसाई पलिका सदा सलामत मृण का असंख मूर्ख अंध को असंख चोर हराम को असंख मर कर जाहे जो असंख गल हत्या कमाहे असंख पापी पाप कर जाहे असंख कूड़े आर कूड़े फिराहें असंख मलिखा असंख निंदक सिर नानक नीच कहें नीचा बारा न जामाए कबा जो तुद पाव साई पलिका सदा सलामत तिर का असंख नाम असंख थाम आगम अगम असंख दो ਅਸੰ ਕਹੈ ਸਿਰ ਪਾਰ ਹੋਇ ਅਖਰੀ ਨਾਮ ਅਖਰੀ ਸਾਲਾ ਅਖਰੀ ਗਿਆਨ ਗੀਤ ਗੁਣ ਗਾ ਅਖਰੀ ਲੇਖਣ ਬੋਲਣ ਬਾ ਅਖਰਾ ਸਿਰ ਸੰਜੋਗ ਵਖਾ ਜਿਨੇ ਲਿਖੇ ਤੇ ਸਿਰ ਨਾਏ ਜਿ ਫਰਮਾਏ ਤਿਵ ਤਿਵ ਪਾਹੀ ਜੇ ਤਾ ਕੀ ਤਾ ਤੇ ਤਾ ਨਾ ਬਿਨ ਨਾ ਵੈ ਨਾਹੀ ਕੋ ਥਾਂ ਦਰਤ ਕਵਣ ਕਹਾਵੀ ਚਾਰ ਵਾਰਿਆ ਨ ਜਾਵਾ ਇੱਕ ਵਾਰ ਜੋ ਤੁਦ ਪਾਵੇ ਸਾਈ ਪਲੀ ਕਾ ਤੂੰ ਸਦਾ ਸਲਾਮਤ ਜਨਮ ਕਾ ਪਰੀਏ ਹੱਥ ਪੈਰ ਤਨ ਦੇ ਪਾਣੀ ਕੋ ਤੇ ਉਤਰਸ ਕੇ ਮੂਤ ਪਲੀਤੀ ਕਪੜ ਹੋਏ ਵੇਸਾ ਹੁਨਈਏ ਉਤੋਏ ਫਰੀਏ ਮਤ ਪਾ ਪਾਂ ਕੈ ਸੰਗ ਉਤਸੈ ਨਾ ਦੇ ਕੇ ਸੰਭੀ ਪੁੰਨੀ ਪਾਪੀ ਆਖਣ ਨਾ ਹੈ ਕਰ ਕਰ ਕਰਨਾ ਲਿਖ ਲੈ ਜਾਵੂ ਆਪੇ ਵੀ ਜਾਪੇ ਹੀ ਖਾਉ ਨਾਨਕ ਰੁਕਮੀਆ 부 ਜਾਵੂ ਤਿਰਥ ਤਾ ਖੁਦਾ ਯਾ ਦਤ ਦਾ ਜੇ ਕੋ ਪਾਵੇ ਤਿਲ ਕਾਮਾਣੀ ਸੁਣਿਆ ਮੰਨਿਆ ਮਨ ਕੀ ਤਾ ਪਾਉ ਅੰਤਰ ਗਤ ਤਿਰਖ ਮਲ ਨਾਮ ਸਭ ਨੂੰ ਤੇਰੇ ਮੈਂ ਨਾਹੀ ਕੋਏ ਬਿਨੁ ਕੀਤੇ ਪਗਤਿ ਨਾ ਹੋਏ ਸੋਸਤੇ ਆਤ ਪਾਣੀ ਵਰਮਾਓ ਸਤ ਸੁਹਾਨ ਸਦਾ ਮੰਚਾਓ ਕਬਨ ਸੋਵੇਲਾ ਵਕਤ ਕਬਨ ਕਬਨ ਕੀਤੇ ਕਬਨ ਵਰਵਾਇ ਕਬਨ ਸੇ ਰੁੱਤੇ ਮਾਹ ਕਬਨ ਜਿਤ ਹੋਵਾ ਖਾਜ ਵੇਲ ਨ ਪਾਈਆ ਪੰਡਤੀ ਜੇ ਬੋਲੇਖ ਪੁਰਾਣੀ ਵਕਤ ਨਾ ਪਾਇਓ ਕਾ ਦੀਆਂ ਜੀ ਜੇ ਲਿਖਣੇ ਲੇਖ ਪੁਰਾਣੀ ਤਿਤਵਾਰ ਨਾ ਜੋਗੀ ਜਾਣ ਰਤਮਾ ਹੁਨਾ ਤੋਈ ਜਾ ਕਰਤਾ ਸਿਰ ਠੇ ਕੋ ਸਾਝੇ ਆਪੇ ਜਾਵੇਂ ਸੋਈ ਕਿਮ ਕਰਿਆ ਖਾਂ ਕਿਵਸਾਲਾ ਹੈ ਕਿਉ ਵਰੀ ਕਿ ਬੁਝਾਂ ਨਾਨਕੀ ਆਖਣ ਸਭ ਕੋ ਆਖ ਸਿੱਖ ਤੂੰ ਇੱਕ ਸਿਆਣਾ ਵੱਡਾ ਸਾਹਿਬ ਬੱਤੀ ਨਾਏ ਕਿਤਾ ਜਾਤਾ ਹੋ ਮੈਂ ਨਾਨਕ ਜੀ ਕੋ ਆਪੋ ਜਾਣ ਅਗੇ ਯਾਨੋ ਸੁਝੇ ਪਤਾਲਾ ਪਤਾਲ ਲਖ ਆਕਾਸਾਗਾਸੀ ਉੜਕ ਪਾਲ ਥਕੀ ਵੇਦ ਕਹਿਣੇ ਕਵਾਤ ਸੱਸ ਆਪਾ ਰਹਿ ਪਹਿਨ ਕਤੇ ਬਾ ਫਸਲੂ ਲੇਕੇ ਤਾਤੀ ਦੇਖਾ ਹੋਏ ਤਾਂ ਲਖੀਏ ਦੇਖਾ ਹੋਏ ਬਿਨਾਸੀ ਨਾਨਕ ਵੱਡਾ ਆਖੀਏ ਆਪੇ ਜਾਣੇ ਆਪੇ ਸਾਲਾਹੀ ਸਾਦਾ ਜੀਤ ਨਾ ਪਾਇਆ ਨਦੀਆਂ ਅਤੈ ਵਾਹ ਭਵੇਂ ਸਮੁੰਦਰ ਨਾ ਜਾਣੀਏ ਸਮੁੰਦਰ ਸਾ ਸੁਲਤਾਨ ਜਿਰ ਹਾਸਿ ਤੇ ਮਾਨ ਸਾਨੇ ਕਿਹੜੀ ਤੁਲ ਨਾ ਹੋ ਬਣੀ ਜੇ ਤਿਸ ਮਨੁ ਨਵੀ ਲਿਸਰੇ ਅੰਤ ਨ ਸਿਫਤੀ ਕਹਿਣਾ ਅੰਤ ਅੰਤ ਨ ਕਰਣੇ ਦਿਲ ਨਵੇਕ ਸੁਣਨ ਨਾਯਨ ਅੰਤ ਨਾ ਜਾਪੇ ਜਮਨ ਮਾਤੇ ਅੰਤ ਨਾ ਜਾਪੇ ਕੀਤਾ ਆਕਾਰ ਅੰਤ ਨਾ ਜਾਪੇ ਪਰਵਾਰ ਅੰਤ ਕਾਰਨ ਕੀਤੇ ਬਿਨਲਾ ਹੀ ਤਾਂ ਕਿ ਅੰਤ ਨਾ ਪਾਈ ਜਾਵੇ ਇਹੋ ਅੰਤ ਨਾ ਜਾਣ ਕੋ ਹੈ ਬਹੁਤਾ ਕਹੀਏ ਬਹੁਤਾ ਹੋਏ ਬਰਦਾ ਸਾਹਿਬ ਪੂਛਾ ਥਾਂ ਉੱਚੇ ਉੱਪਰ ਉਚਾਨਾ এবੜੂ ਉੱਚਾ ਹੋਵੇ ਕੋਏ ਕਿਸੂਚੇ ਕੋ ਜਾਣ ਸੋਏ ਜੇਵੜੇ ਆਪ ਜਾਣ ਆਪ ਆਪ ਨਾਨਕ ਮੈਂ ਤੇਰੀ ਕਰਨੀ ਗਾਥ ਬਹੁਤਾ ਕਰਮ ਲਿਖਿਆ ਨਾ ਜਾਏ ਵੱਡਾ ਦਾਤਾ ਤਿਲ ਨਾ ਤਮਾਏ ਕਿਤੇ ਮੰਗੇ ਜੋ ਦੇ ਆਪਾ ਕਿਤਿਆਂ ਗਣਤ ਨਹੀਂ ਵਿਚਾਰ ਕਿਤੇ ਖੱਪ ਟੁੱਟੇ ਵੇਖਾ ਕਿਤੇ ਲੈ ਲੈ ਮੁਕਰ ਪਾਹੀ ਕਿਤੇ ਮੂਰਖ ਖਾਹੀ ਖਾਂ ਕਿਤਿਆਂ ਦੂਰ ਕੋਕ ਸਦਨਾ ਇਹ ਤੇ ਦਾਤ ਤੇਰੀ ਦਾਤਾ ਬੰਧ ਖਲਾਸੀ ਪਾਣੇ ਹੋਵੇ ਹੋ ਦੇ ਆਖ ਨਾ ਸਕੈ ਕੋ ਜੇ ਕੋ ਖਾਇ ਕੇ ਆਖਣ ਪਾਏ ਉਚਾਣੇ ਜਿੱਥਿਓ ਉਹ ਖਾਈ ਆਪੇ ਜਾਣ ਆਪੇ ਦੇ ਆਪਸੀ ਪੇਕੇ ਸੀ ਜਿਸ ਨੂੰ ਬਖਸ਼ੇ ਸਿਪਤ ਸਾਲਾ ਨਾਨਕ ਪਤਸ਼ਾਹੀ ਪਤਸ਼ੋ ਅਮੁੱਲ ਗੁਣ ਅਮੁੱਲ ਵਾਪਾਰ ਅਮੁੱਲ ਵਾਪਾਰੀ ਅਮੁੱਲ ਕੰਨਾਰੇ ਅਮੁੱਲ ਆਵੈ ਅਮੁੱਲ ਲੈ ਜਾਣ ਅਮੁੱਲ ਪਾਏ ਮੁਲਾ ਸਮਾਹੇ ਅਮੁੱਲ ਤਰਮ ਮੋਲ ਦੀ ਬਾਣੀ ਮੁੱਲ ਤੋਂ ਅਮੁੱਲ ਪਰਿਮਾਣ ਅਮੁੱਲ ਬਖਸ਼ੀ ਸਮੁੱਲ ਨੀਸਾਣ ਅਮੁੱਲ ਕਰਮ ਅਮੁੱਲ ਪੁਰਨਾਈ ਅਮੁੱਲੋ ਅਮੁੱਲ ਆਖਿਆ ਨ ਜਾਏ ਆਖਿ ਆਖ ਰਹੇ ਲਿ ਵਿਲਾਈ ਆਖੇ वेद पाठ ਪੁਰਾਣ ਆਖੇ ਪੜੇ ਕਰੇ ਮੁਖਿਓਂ आखें बर में आखें इंद आख गोपी गोविंद आखें आख गो गो आखें आख आखें किते किते बुद्ध आखें, आखें केते, केते बुत। दानव आखें देव आखें सुर नरमुन जनसे आखें आखण पाए खेत कैखें उठ जाए ਤੇ ਕੀ ਤੇ ਹੋਰ ਕਰ ਤਾ ਆਪੇ ਨਸ ਕੈ ਕੀ ਜੇਵਣ ਪਾਵੇ ਤੇਵਡ ਹੋਏ ਨਾਨਕ ਜਾਣ ਸਾਚਾ ਸੂਰ ਜੇ ਕੋ ਮਖੇ ਬੋਲ ਵਿਕਾਰ ਤਾ ਲਖੀਏ ਸਿਰ ਕਾ ਵਾਰਾਂ ਗਾਵਾ ਸੋਤਰ ਕੇ ਹਾਸੋ ਕਰਕੇ ਜਿਤ ਮੇ ਸਰਬ ਸਮਾਨ ਵਾਜੇ ਨਾਦ ਅਨੇਕ ਅਸੰਖਾ ਕੇ ਤੇ ਵਾਣੇ ਹਾਰੇ ਕੇਤੇ ਰਾਗ ਪਰਿਸੋਂ ਕਹੀਂ ਅਨ ਕੇਤੇ ਵਾਣੇ ਹਾਰੇ ਗਾਵੇ ਤਹਨੂੰ ਪਾਉਣ ਪਾਣੀ ਬੈ ਸੰਤਰ ਗਾਵੇ ਰਾਜਾ ਧਰਮ ਦੀਵਾਰੀ ਗਾਵੇ ਚਿਤ ਗੁਪਤ ਲਿਖ ਜਾਣ ਲਿਖ ਲਿਖ ਧਰਮ ਵਿਚਾਰਾ ਕਾਵੈ ਇਸ ਸਰਬਰ ਮਾਂ ਦੇ ਵੀ ਸੋਹਣ ਸਦਾ ਸਲਾਮ ਕਾਵੈ 인ਦਿੰਦਾਸਣ ਬੈਠੇ ਦੇਵਤੀ ਆਦਰਿ ਹਾਨੇ ਕਾਵੈ ਸਿੱਧ ਸਮਾਥੀ ਅੰਦਰ ਗਾਵਨ ਸਾਧਵੀ ਚਾਰੀ ਕਾਵਨ ਜਤੀ ਸਤੀ ਸੰਤੋਖ ਕਾਵਨ ਵੀ ਦੀ ਕਰਾ गावਨ ਪੰਡਤ ਪੜਨ ਰਖੀ ਸਤਜੁਗ ਜੁਗ ਵੇਦਾਨਾਲੇ ਗਾਵੇ ਮੋਹਣੀਆਂ ਮਨਮੋਹ ਸੁਰਗਾ ਮਸਤ ਪਿਆਨਾਲੇ ਗਾਵਨ ਰਤਨੋ ਉਪਾਏ ਤੇਰੇ ਅਕਸਤ ਤੀਰਤ ਨਾਲੇ ਗਾਵੇ ਜੋਤ ਮਹਾਬਲ ਸੂਰਾ ਗਾਵੇ ਖਾਨੀਚਾ गांव ठंड मंडलवर पंडा कर कर दुख की तारी कार कार रखे से तो नु गांव में जो तु पावन रहते तेरे भगत रसाल और के ते गांवम से मैं चितना आवं नानक क्या विचार सोई सोई सदा ਸਚ ਸਹਬ ਸਾਚਾ ਸਾਚੀ ਨਾਈ ਹੈ ਤੀ ਹੋਸੀ ਜਏ ਨਾ ਜਾਸੀ ਰਚਨਾ ਜਿੰਨੇ ਰਚਾਈ ਰੰਗੇ ਰੰਗੇ ਪਾਤੀ ਕਰ ਕਰ ਜਿੰਸੀ ਮਾਇਆ ਜਿਨ ਉਪਾਇ ਕਰ ਕਰ ਵੇਖੇ ਕੀਤਾ ਆਪਣਾ ਜੋ ਤਿਸ ਦੀਵਦਿਆ ਜੋ ਤਿਸ ਭਾਵੇ ਸੋਈ ਕਰਸੀ ਹੁਕਮ ਨਾ ਕਰਣਾ ਜਾਇ ਸੋ ਪਾਤਸ਼ਾਹ ਸ਼ਾਹ ਪਾਤਸਾਹ ਨਾਨਕ ਰਹਿਣ ਰਜ਼ਾ ਮੁੰਦਾਸ ਸੰਤੋਖ ਸ਼ਰਮਪਤ ਝੋਲੀ ਧਿਆਨ ਕੀ ਕਰੇ ਬਿਪੂਤੇ ਕਿੰთა ਕਾਲ ਕੁਵਾਰੀ ਕਾਇਆ ਜੁਗਤ ਦੰਦਾ ਪਰਤੀ ਤੀ ਆਈ ਪੰਥੀ ਸਗਲ ਜਮਾਤੀ ਮਨ ਜੀਤੈ ਜਗ ਜੀਤੇ ਆਦੇਸ ਸਿਆਦੇਸ ਆਦ ਅਨੀਲ ਅਨਾਦ ਅਨਾਹਤ ਜੁਗ ਜੁਗ ਇੱਕੋ ਵੇਸੀ ਓਗਤ ਗਿਆਨ ਦਇਆ ਪੰਡਾਰਨ ਕਟ ਕਟ ਗਾਜੇ ਨਾਤੀ ਆਪਣਾਥ ਨਾਥੀ ਸਭ ਜਾਕੇ ਹਿਰਦਸੇ ਤਰਾਵਰਾ ਸਾ ਸੰਯੋਗ ਵਿਜੋਗ ਤੋਂ ਏ ਕਾਰ ਚਲਾਵੇ ਲੇਖੇ ਆਵੇ ਪਾਵੇ ਆਦੇਸ ਤੇ ਸਿਆਦੇਸ ਆਦੂ ਅਨੀਲੇ ਅਨਾਦੇ ਅਨਾਹਤ ਜੁਗ ਜੁਗ ਏ ਕੋ ਵੇਸੀ ਏ ਕਮਾਈ ਜੁਗਤ ਵਿਆਈ ਤਿੰ ਚੇਲੇ ਪਰਿਵਾਰ ਨੇ ਇਕ ਸੰਸਾਰੀ ਇਕ ਪੰਡਾਰੀ ਇਕ ਲਾਈ ਦੀ ਬਾਣੀ ਸਪਾਵੇ ਤੇ ਮੈਂ ਚਲਾਵੇ ਜਿਵ ਹੋਵੇ ਫੁਰਪਾਨੀ ਉਹ ਵੇਖ ਉਹ ਨਾ ਨਦਰ ਨਾ ਆਵੇ ਬਹੁਤ ਆਏ ਹੋ ਦਿਨਾਂ ਦੀ ਆਦੇਸ ਤੇ ਸਿਆਦੇਸ ਆਦ ਅਨੀਲ ਅਨਾਦੇ ਅਨਾਹਤ ਜੁਗ ਜੁਗ ਦੇਖੋ ਵੇਸੀ ਆਸਨ ਲੋਏ ਲੋਏ ਫੰਡਾ ਜੋ ਕਿ ਚਿਪਾਇਆ ਸੁਈ ਕਾਵਾ ਕਰ ਕਰ ਵੇਖ ਸਿਰਜਣਹਾਰ ਨਾਨਕ ਸੱਚੀ ਦੀ ਸੱਚੀ ਗਾ ਦੇਸ ਤੇ ਸਿਆਦੇਸ ਆਦ ਅਨੀਲ ਅਨਾਦ ਅਨਾਹਤ ਜੁਗ ਜੁਗ ਇੱਕੋ ਵੇਸ ਇਕ ਦੂਜੀ ਹੋ ਲੱਖ ਹੋਏ ਲੱਖ ਹੋਵੇ ਲੱਖ ਵੀਸੀ ਲੱਖ ਲੱਖ ਗੇੜਾ ਆਖੀਏ ਇੱਕ ਨਾਮ ਜਗਦੀਸ਼ੀ ਇਤ ਰਾਹ ਪਤ ਪਵੜੀਆਂ ਚੜੀਏ ਕੋਈ ਕਿਸੇ ਸੁਣ ਗੱਲਾਂ ਆਕਾਸ ਕੀ ਕੀ ਤਾਂ ਆਈ ਕਿਸੇ ਮਾਨਕ ਨਦਰੀ ਪਾਏ ਕੁੜੀ ਕੁੜੇ ਪੀਸੇ ਅੱਖਣ ਜੋਰ ਛੁਪੈ ਨ ਜੋ ਜੋਰੀ ਨਾਮ ਗਣ ਦੇਣੀ ਨਾ ਚੂਰੀ ਜੋਰ ਨਾ ਜੀਵਨ ਮਰਨ ਨ ਜੋ ਸੂਰਜ ਜੋਰ ਨਾ ਸੁਰਤੀ ਗਿਆਨ ਵਿਚਾਰ ਜੋਰ ਨਾ ਜੁਗਤੀ ਛੁਟੈ ਸੰਸਾਰ ਜਿਸ ਹੱਥ ਜੋਰ ਕਰ ਵੇਖੈ ਸੋਏ ਨਾ ਕੋ ਤੁਮ ਨੀਚ ਨ ਕੋਈ ਰਾਤੀ ਰੁਤੀ ਥਿਤੀ ਵਾ ਪਾਣੀ ਅਗਨੀ ਪਾਤਾਲ ਇਸ ਵਿੱਚ ਤਰਤੀ ਥਾਪਰ ਕੀ ਧਰਮ ਸਾਤ ਇਸ ਵਿੱਚ ਜੀ ਜੁਗਤ ਕੇ ਰੰਗ ਤਿੰਨ ਕੇ ਨਾਮ ਅਨੇਕ ਅਨੰਤ ਕਰਨੀ ਕਰਨੀ ਹੋਏ ਵਿਚਾਰ ਸੱਚਾ ਆਪ ਸੱਚਾ ਦਰਬਾਰ ਇਥੇ ਸੋਹਣ ਪੰਜ ਪਰਵਾ ਨਦਰੀ ਕਰਮ ਪਵੈ ਨੀਸਾ ਕਛ ਪਕਾਈ ਉਥੇ ਪਾਏ ਨਾਨਕ ਦਇਆ ਜਾਪ ਗਿਆਨ ਖੰਡ ਕਾ ਆਖੂ ਕਰ ਕੀਤੇ ਪਵਨ ਪਾਣੀ ਬੈ ਸੰਤਰ ਕੀਤੇ ਆਨ ਮਹੇਸ ਕੀਤੇ ਵਰ ਮੇ ਕਾੜਤ ਕੜੀਏ ਰੂਪ ਰੰਗ ਕੀ ਬੇਸ ਕੀਤੀ ਆ ਕਰਮ ਭੂਮੀ ਮੇਰ ਕੀਤੇ ਕੀਤੇ ਤੂ ਉਪਦੇਸ ਕੀਤੇ ਇੰਦ ਚੰਦ ਸੂਰ ਕੀਤੇ ਕੀਤੇ ਮੰਡਲ ਦੇਸੀ ਕੇਤੇ ਸਿੱਧ ਬੁੱਧ ਨਾਥ ਕੇਤੇ ਕੇਤੇ ਦੇਵੀ ਵੇਸ ਕੇਤੇ ਦੇਵ ਦਾਨਵ ਮਨ ਕੇਤੇ ਕੇਤੇ ਰਤਨ ਸੰਤ ਕੇਤੀਆਂ ਖਾਣੀ ਕੇਤੀਆਂ ਬਾਣੀ ਕੇਤੇ ਪਾਤ ਨਰਿੰਦ ਕੇਤੀਆਂ ਸੁਰਤੀ ਸੇਵਕ ਕੇਤੇ ਨਾਨਕ ਅੰਤ ਨਾਮ ਗਿਆਨ ਮੈ ਗਿਆਨ ਪਰ ਚੰਦ ਤਿਥੈ ਨਾਦ ਬਿਨੋ ਓੜ ਆਹੰਦ ਸਰਮੁਖੰਡ ਕੀ ਬਾਣੀ ਰੂਪ ਤਿਥੈ ਕਾਟ ਕੜੀਏ ਬਹੁਤ ਅਨੂ ਕਾਤੀਆਂ ਗੱਲਾਂ ਕਥੀਆਂ ਨਾ ਜਾਹੇ ਜੀ ਕੋ ਕਹੇ ਪਿਛੇ ਪਛਤਾਏ ਤਿਥੈ ਕੜੀਏ ਸੁਰਤ ਮਤ ਮਨ ਬੋਥ तिथै कड़िए सुरा से धाके सोत कर्मखंड की वाणी कर्म जो तिथै गुण न हुई होरे तिथै जोद महा बल सू बिन मैं राम रया पार करू तिथै सतो सीता महिमा माहे ताके रूप न कछने जाही ਮਾਹੂ ਮਰੇ ਨਾ ਠਾਕੇ ਜਾਏ ਜਿਨਕੇ ਰਾਮਸੈ ਮਨਮਾਹੀ ਤਿਥੈ ਭਗਤ ਵਸੈ ਕੇ ਲੋ ਕਰੇ ਅਨੰਦ ਸੱਚਾ ਮਨ ਸੋਏ ਸਚੇ ਖੰਡ ਵਸੈ ਨਿਰੰਕਾਰ ਕਰ ਕਰ ਦੇਖੇ ਨਦਰੀ ਨੇ ਹਾਲੇ ਤਿਥੈ ਖੰਡ ਮੰਡਲ ਵਰ ਪੰਧ ਜੇ ਕੋ ਕਥ ਤਾਤਿ ਨਾਤੇ ਤਿਥੈ ਲੋ ਲੋ ਆਤਮ ਜੀਵਤੀ ਵਹੁ ਕਮੋ ਤੇ ਵੇ ਤੇਵਾਰੇ ਵੇਖ ਬਿਗ ਸੇ ਕਰ ਵਿਚਾਰ ਨਾਨਕ ਕਥਨਾ ਕਰਨਾ ਸਾਰੇ ਚਤ ਪਹਾੜ ਤਿਰ ਸੁਨਿਆ ਕਹਿਣ ਮਤ ਵੇਦ ਹਥਿਆਰੀ ਪੌਖੜਾ ਅਗਨ ਤਪਤਾਉ ਪਾਉ ਅਮਰਿਤ ਤਕਤਾ ਲੜੀਏ ਸ਼ਬਦ ਸਚੀ ਤਕਸਾ ਜਿਨ ਕਉ ਨ ਦਰ ਕਰਨ ਤਿਨ ਕਾਰੀ ਨਾ ਨਿਨ ਤੇਰੀ ਨਦਰ ਨਿਹਾਰ ਸਲੋ ਪਵਣ ਗੁਰੂ ਪਾਣੀ ਪਿਤਾ ਮਾਤਾ ਕਰਤਿ ਮਹਤਿ ਦੇਵ ਸਰਤ ਦੋਇ ਦਾਈ ਤਾ ਖੇਲ ਸਗਲ ਜਗਤ ਚੰਗਿਆ ਆ ਬੁਰਿਆ ਆ ਵਾਚੇ ਕਰਮ ਹਦੂਰ ਰੰਗੀਆਂ ਪੋ ਆਪਣੀ ਕੇ ਨੀਲਕੇ ਗੂਰੇ ਜਿਨੇ ਨਾਮ ਤੇ ਆਇਆ ਕੈ ਮਸਕਤ ਕਾਲੀ ਨਾਨਕ ਤੇ ਮੁਖੋ ਜਲੇ ਕਿਤੀ ਛੁਪੀ ਨਾਲੇ ਜਿਨੇ ਨਾਮ ਤੇ ਆਇਆ ਕੈ ਮਸਕਤ ਕਾਲੀ ਨਾਨਕ ਤੇ ਮੁਖੋ ਜਲੇ ਤੇ ਚੁਟੇ ਨਾ